ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਅੱਜ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਹੈ 98783 93488। ਅੱਜ ਤਰੀਕ ਹੈਗੀ ਆ 6 ਤਰੀਕ 10ਵਾਂ ਮਹੀਨਾ 2024 ਦੇ ਦਿਨ ਐਤਵਾਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਹੋਰ ਬੇਨਤੀ ਹੈ ਵੀ ਜੇ ਤਾਂ ਕਿਸੇ ਵੀਰ ਨੇ ਪਸ਼ੂ ਲੈਣਾ ਵਾ ਮੇਰੀ ਵੀਡੀਓ ਤੋਂ, ਆਪਦਾ ਬਈ ਦੋ ਟਾਈਮ ਚੋ ਕੇ ਲਓ ਸੂਆ ਸਵਾਇਆ ਤਾਂ ਜਦੋਂ ਮਾਲਕ ਕਹਿੰਦਾ ਵਾ, ਤੇ ਜੇ ਗੱਭਣ ਆ ਤਾਂ ਆਪਦਾ ਉਹਨੂੰ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਕੱਲ੍ਹ ਨੂੰ ਮੁੜ ਕੇ ਕੋਈ ਹੋਰ ਲਾਹੌਰੀ ਗੱਲਾਂ ਕਰਨ ਨਾਲੋਂ ਆਵਦੀ ਤਸੱਲੀ ਪਰਖ ਕਰ ਲਓ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਕਰ ਲੈਂਦੇ ਆ ਪ੍ਰੋਪਰ ਜਾਣਕਾਰੀ। ਅੱਜ ਆ ਦੋ ਝੋਟੀਆਂ ਤੇ ਇੱਕ ਉਹ ਵਹਿੜ ਆ। ਆ ਜਾ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾ ਨੂੰ ਜੀ।
ਨਾਮ ਦੱਸ ਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਜੀ। ਹੋਰ ਵਿਕੀ ਜਾਂਦਾ ਮਾਲ?
ਮਾਲ ਵਿਕੀ ਜਾਂਦਾ, ਥੋੜ੍ਹੀਆਂ ਵੋਟਾਂ ਚੱਲਦੀਆਂ ਮੈਂਬਰੀ ਸਰਪੰਚੀ ਦੀਆਂ, ਪਰ ਫਿਰ ਆਪਣਾ ਫਿਰ ਵੀ ਚੱਲੀ ਜਾਂਦਾ ਪਰਮਾਤਮਾ ਦੀ ਮਿਹਰ ਨਾਲ।
ਅੱਛਾ, ਆ ਮੈਂ ਤੇਰਾ ਵਿਕੀ ਜਾਂਦਾ ਮਾਲ।
ਹਾਂ ਦੇਖੋ ਬਾਈ, ਜੋ ਸਰ ਸੋ ਕੰਮ ਸਹੀ ਕਰਨਾ, ਸਹੀ ਕੰਮ ਨੂੰ ਤਾਂ ਕੋਈ ਪਰਮਾਤਮਾ ਵੀ ਸਾਥ ਦਿੰਦਾ, ਕੋਈ ਨਹੀਂ ਡੱਕ ਸਕਦਾ।
ਹਾਂ ਠੀਕ ਆ। ਪਹਿਲਾਂ ਵੀ ਲੋਕਾਂ ਨੂੰ ਬੇਨਤੀ ਵੀ ਤੁਸੀਂ ਦੋਵੇਂ ਚੋ ਕੇ ਲਵੋ ਆਪਦਾ।
ਅਸੀਂ ਤਾਂ ਯਾਰ ਇਉਂ ਨੇ ਮਤਲਬ ਕਿ ਨਾ ਕੋਈ ਚੀਪਾ ਖਿੱਚਣ ਵਾਲਾ ਚੀਪਾ ਖਿੱਚ ਲਓ, ਐਨ ਤਸੱਲੀ ਕਰੋ, ਤੁਹਾਡੇ ਮਨ ਨੂੰ ਸ਼ਾਂਤੀ ਨੂੰ ਜਿਹਦੀ ਵੀ ਹੁਣ ਸਹੀ ਹੈ ਮੇਰਾ ਪਸ਼ੂ।
ਹਾਂ ਠੀਕ ਆ, ਠੀਕ ਆ,
ਦੁੱਧ ਲਈ ਦੁੱਧ ਚੋਲੋ, ਦੋ ਡੰਗ ਤਿੰਨ ਡੰਗ, ਇਹੋ ਹੀ ਹੁੰਦਾ ਮਸਲਾ ਵੱਡਾ।
ਠੀਕ ਆ, ਠੀਕ ਆ।
ਤਾਂ ਆਪਾਂ ਐਉਂ ਨਹੀਂ ਕਹਿੰਦੇ ਵੀ ਤੁਹਾਨੂੰ ਹਰ ਵਾਰ ਕਹਿਣੀ ਇਹ ਗੱਲ ਕਹਿਣੀ ਕਹਿਣੀ ਹੈ, ਰਿਪੀਟ ਕਰਨੀ ਵਾਰ-ਵਾਰ ਇਹ ਵੀ ਨਹੀਂ ਚੰਗੀ ਹੁੰਦੀ।
ਹਾਂ, ਜਿਹੜੀ ਗੱਲ ਬਾਤ ਆ ਜੇ ਮਾਲਕ ਕਹਿੰਦਾ ਵਾ। ਹਾਂ ਹਾਂ
ਪਸ਼ੂ ਕਿਸੇ ਵਪਾਰੀ ਤੋਂ ਲੈਣਾ, ਉਹਦਾ ਸੋਚ ਸਮਝ ਕੇ ਦਿਮਾਗ ਨਾਲ ਲਓ, ਚੋ ਕੇ ਲਓ, ਚੋਣ ਵਾਲਾ ਚੀਪਾ ਚੀਪਾ ਖਿੱਚ ਕੇ ਲਓ।
ਹਾਂਜੀ। ਆ ਸਾਰੇ ਚੋਰ ਨਹੀਂ, ਸਾਰੇ ਸਾਧ ਨਹੀਂ।
ਮਗਰੋਂ ਬਾਈ ਤੁਸੀਂ ਮੋੜਦੇ ਆ ਜਾਂ ਉਹ ਕਹਿੰਦਾ ਯਾਰ ਪਸ਼ੂ ਮਗਰ ਮੁੜਾਉਣਾ, ਉਹਦਾ ਅੱਡਾ ਵੀ ਖਰਾਬ ਹੁੰਦਾ। ਤੁਸੀਂ ਕਹਿੰਦੇ ਰਾਏ ਜੋ ਗੱਲ ਨਾ ਕਰਿਆ ਕਰੋ ਕਿਸੇ ਨਾਲ ਵੀ। ਮੇਰੇ ਨਾਲ ਤਾਂ ਅਜੇ ਤੱਕ ਹੋਈ ਨਹੀਂ ਤਕਰੀਬਨ, ਮਾਲਕ ਦੀ ਕਿਰਪਾ ਹੈ।
ਪਹਿਲਾਂ ਤਸੱਲੀ ਪਰਖਾ। ਠੀਕ ਆ,
ਪਰ ਫਿਰ ਵੀ ਮਤਲਬ ਕਿ ਤੁਸੀਂ ਵੇਖ ਪਰਖ ਕੇ ਲਓ ਪਸ਼ੂ।
ਠੀਕ ਆ। ਕਿਤੋਂ ਵੀ ਲੈਣਾ ਪਸ਼ੂ ਆਪਦਾ।
ਹਾਂ, ਪਸ਼ੂ ਦਾ ਟਣਕਾ ਕੇ ਲਓ, ਨਾ ਮੀਡੀਆ ਦਾ ਕਸੂਰ ਹੈ ਨਾ ਮੇਰਾ, ਗਾਂ ਦਾ ਪੁੱਤ ਦੁੱਧ ਕਰਮਾਂ ਦਾ ਹੁੰਦਾ ਭੈਣ ਭਰਾਵੋ, ਬਾਕੀ ਦੁੱਧ ਸੇਵਾ ਦਾ ਹੁੰਦਾ।
ਹਾਂ ਹਾਂ ਹਾਂ, ਨਾ ਵਪਾਰੀ ਕਿਹੜਾ ਘਰੇ ਬਣਾਉਂਦਾ। ਹਾਂ, ਵਪਾਰੀ ਕਿਹੜਾ ਘਰੇ ਬਣਾਈ ਜਾਂਦਾ ਰਹਿੰਦਾ,
ਬਾਕੀ ਕਿਹੜਾ ਕਿਹੜਾ ਘਰੇ ਦੂਜਾ ਫੈਕਟਰੀ ਲੱਗੀ ਪਸ਼ੂਆਂ ਦੀ, ਉਹ ਤਾਂ ਜਿਵੇਂ ਭੈਣ ਭਰਾਵਾਂ ਤੋਂ ਆਉਂਦੇ ਆ ਉਵੇਂ ਤੁਰ ਜਾਂਦੇ ਆ।
ਉਵੇਂ ਤੁਰੇ ਜਾਂਦੇ ਹੈਗੇ।
ਹਾਂਜੀ, ਤਸੱਲੀ ਭਰ ਕੇ ਜ਼ਰੂਰ ਕਰੋ ਜਿਹੜੀ ਗੱਲ ਕਰਨ ਵਾਲੀ ਹੈ।
ਤਸੱਲੀ ਪਰਖਾ ਜ਼ਰੂਰ ਕਰੋ ਆਪਦੀ ਘਰੇ। ਹਾਂ, ਇੱਕ ਮੈਂ ਸ਼ੁਰੂ ਕਰ ਲਗਿਆ ਉਹ ਤੋਂ ਕਿਹਤੋਂ ਕਰਨਾ?
ਜਿਹੜੇ ਆ ਝੋਟੀ ਤੋਂ ਕਰ ਲਓ ਜੀ।
ਝੋਟੀ ਤੋਂ ਕਰ ਲਓ ਜੀ।
ਹਾਂ, ਝੋਟੀ ਇਹ ਮਤਲਬ ਕਿ ਰਵੇ ਦੀ ਝੋਟੀ ਹੈ।
ਠੀਕ ਆ,
ਇਹਦੇ ਉਹ ਘਰ ਵਾਲੇ ਕਹਿੰਦੇ ਇਹਦੀ ਮਾਂ ਨੇ ਦੁੱਧ 10 ਕਿਲੋ ਦਿੱਤਾ ਪਹਿਲੇ ਨੇ, ਪਹਿਲੇ ਨੇ।
ਠੀਕ ਆ, ਠੀਕ ਆ ਜੀ।
ਹਾਂ, ਜਿਵੇਂ ਕਿ ਇਹਦੇ ਮਤਲਬ ਕਿ ਦਿਨ ਦੇ ਮੰਨ ਕੇ ਚੱਲੋ ਇੱਕ ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ ਰਹਿ ਗਿਆ।
ਹਾਂਜੀ,
ਠੀਕ ਆ, ਤੋਰ ਲਈ ਮਾੜੀ ਜੀ।
ਆ ਨਿੱਕੂ ਤੁਰੇ
ਲਓ ਵੀ ਦੋਸਤੋ, ਬਾਈ ਦੱਸਦਾ ਵਾ ਬਈ ਇਹਦੀ ਮਾਂ ਦਾ 10 ਕਿਲੋ ਤਾਂ ਕਹਿਣ ਦਾ ਬਾਈ ਭਲਾ 15 ਕਿਲੋ ਕਹਿੰਦਾ ਵਾ, ਪਰ
ਨਿੱਕੂ ਨਿੱਕੂ ਆ ਨਿੱਕੂ ਆ ਠੇਲਾ ਆ ਠੇਲਾ ਆ ਮੇਰੇ ਸਾਡੂ ਦਾ ਪੁੱਤ ਹੈ।
ਇਮਾਨਦਾਰੀ ਹੈ ਕਾਕੇ ਬਰਾੜ ਦੀ। ਉਹ ਕਹਿੰਦਾ ਵੀ ਇਹਦੀ ਮਾਂ ਦਾ 10 ਕਿਲੋ ਦਾ ਪਹਿਲੇ ਸੂਏ ਤੇ ਵੀ 10 ਕਿਲੋ ਇਹ ਵੀ ਦੇ ਜੂਗੀ।
ਇੱਧਰ ਹੀ ਆ
ਬਾਕੀ ਤੇਰੀ ਸੇਵਾ ਸੰਭਾਲ ਤੇ ਆ, ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਹੈਗਾ।
ਹਾਂ,
ਤੇ ਥਣਾ ਸਾਈਜ਼ ਚੈੱਕ ਕਰੋ, ਅਜੇ ਇੱਕ ਹਫ਼ਤੇ ਦੀ ਕੱਚੀ ਹੈਗੀ।
ਉਹ ਇੱਧਰ ਨੇੜੇ
ਇੱਕ ਹਫ਼ਤੇ ਤੱਕ ਇਹਨਾਂ ਨੇ ਹਵਾਨਾ ਵਧੀਆ ਤਿਆਰ ਕਰ ਲੈਣਾ ਵਾ। ਥਣਾ ਸਾਈਜ਼ ਬਹੁਤ ਸੋਹਣਾ ਵਾ, ਹੱਥੀਂ ਚਵਾਈ ਵਾਲਾ ਥਾਣਾ। ਅਜੇ ਬਾਕੀ ਥਾਣਾ ਨੇ ਕੱਢਣਾ ਸੂਣ ਤੋਂ ਬਾਅਦ। ਅਜੇ ਪੂਰੇ ਇੱਕ ਹਫ਼ਤੇ ਦੀ ਕੱਚੀ ਆ।
ਯਾਰ ਟੋਕਾ
ਨਿੱਕੀ ਸਿੰਗੀ ਆ, ਗੋਲ ਸਿੰਗੀ ਦੀ ਨਿੱਕੀ ਦੀ।
ਟੋਕਾ ਕੋਈ
ਮੱਥਾ ਮੁੱਥਾ ਬਹੁਤ ਚੌੜਾ ਵਾ।
ਜੀ।
ਲੈ ਚੱਲ ਬਾਈ। ਵਜਨ ਬਹੁਤ ਆ ਝੋਟੀ ਦੇ ਵਿੱਚ, ਚੰਗੀ ਸਮਝ ਪਲੀ ਆ ਗਈ ਤੇ ਦੇਖ ਸਕਦੇ ਹੋ, ਚੰਗੀ ਅਵੇਲੇਬਲ ਠੀਕ ਆ ਗਈ। ਹਾਂ, ਕੋਕਾ ਪੀਸ ਆ ਬਾਈ ਇਹਦਾ ਵਾ।
ਕੋਕਾ ਪੀਸਾ ਬਾਈ ਜੀ।
ਬਾਕੀ ਹਾਂ
ਹਾਂ, ਘਰੇ ਖੜੀ ਵੀ ਸੋਹਣੀ ਲੱਗੂਗੀ। ਪੈਸਾ ਬੈਂਕ 'ਚ ਪਿਆ ਕੇ ਕਿਹੜਾ ਵੇਖਣਾ ਕਿੰਨੇ ਦਾ ਪੈਸਾ, ਕਿਹੜਾ ਵੇਖਣਾ ਬੈਂਕਾਂ 'ਚ ਪਿਆ, ਚੀਜ਼ ਵੇਖਣੀ ਘਰੇ ਖਣਾ ਬ੍ਰਾਂਡ।
ਠੀਕ ਆ ਜੀ, ਠੀਕ ਆ। ਅੱਜ ਤੁਸੀਂ ਚੱਡਾ ਵੱਲੋਂ ਬਹੁਤ ਸੋਹਣੀ ਚੱਡਾ ਤਿਆਰ ਕਰਦੀ ਆ ਉਹਦੀ, ਤੁਸੀਂ ਵੇਖ ਸਕਦੇ ਹੋ ਫੇਸ ਕੁਆਲਿਟੀ। ਜਿਵੇਂ ਕੋਈ ਉਪਰਾ ਬੰਦਾ ਆਇਆ, ਜਮਾਂ ਨੀ ਉਪਰਾ ਕੀਤਾ ਭੋਰਾ ਵੀ ਇਹਨੇ, ਤੇ ਦੁੱਧ ਵੀ ਚੰਗਾ ਦੇ ਦੂਗੀ, ਤੇ ਉਪਰਾ ਵੀ ਨਹੀਂ ਕਰਨਾ ਭੋਰਾ ਵੀ ਇਹਨੇ। ਥਣਾ ਸਾਈਜ਼ ਬਹੁਤ ਸੋਹਣਾ ਵਾ, ਅਜੇ ਇੱਕ ਦਾ ਬਹੁਤ ਸੋਹਣਾ ਹਵਾਨਾ ਤਿਆਰ ਕਰ ਲੈਣਾ ਇਹਨੇ।
ਠੰਡੀ ਸੀਲ ਹੈ।
ਠੀਕ ਆ, ਮੁੱਲ ਇਹਦਾ
ਆ ਇਧਰ ਥੋੜਾ ਮਾਰੀ ਕੈਮਰਾ, ਲੱਤਾਂ ਜਾਂ ਮੀਟ ਲੈਂਦੀ ਨਾ ਕਿਉਂ ਨਾ।
ਆ ਲਓ ਜੀ। ਹਾਂ ਵੇਖ ਲਓ ਦੋਸਤੋ, ਹਵਾਨਾ ਫਿਟਿੰਗ ਵਾਲਾ ਰੱਖੂਗੀ ਪੂਰਾ ਵਧੀਆ। ਹਜੇ ਤਾਂ ਇੱਕ ਹਫ਼ਤੇ ਤੱਕ ਜਮਾਂ ਹਵਾਨਾ ਫੇਰ ਤਿਆਰ ਕਰਨਾ। ਥਣਾ ਸਾਈਜ਼ ਹੁਣੀ ਬਹੁਤ ਸੋਹਣਾ ਵਾ।
ਇਹਦੀ ਮਾਂ ਨੇ 10 ਲੀਟਰ ਦੁੱਧ ਦਾ, ਜਿੱਥੋਂ ਆਈ ਆਪਾਂ ਫੋਨ ਨੰਬਰ ਦੇ ਦਾਂਗੇ।
ਠੀਕ ਆ ਜੀ, ਇਮਾਨਦਾਰੀ ਨਹੀਂ ਬਹਿੰਦਾ 15 ਕਹਿੰਦਾ ਕਿਹੜਾ ਵੇਖਿਆ ਸੀ ਕਿਸੇ ਨੇ।
ਹਾਂਜੀ ਯਾਰ, 10 ਲੀਟਰ ਤਾਂ ਪਹਿਲੇ ਇਹਨਾਂ ਦੀ 5-5 ਕਿਲੋ ਜਾਤ ਵਾਲੀ ਹੈ, ਜਿੱਥੋਂ ਆਈ ਆਪਾਂ ਨੰਬਰ ਦੇ ਦਾਂਗੇ।
ਠੀਕ ਆ, ਠੀਕ ਆ, ਮੁੱਲ ਇਹਦਾ
ਮੁੱਲ ਬਈ ਇਹਦਾ ਮਤਲਬ ਕਿ 80,000 ਰੁਪਈਆ ਮੁੱਲ ਹੈ, ਮਾਨ ਤਾਨ ਹੋ ਜੂਗਾ।
ਵਿੱਚੋਂ ਮਾਣ ਤਾਣ। ਠੀਕ ਆ, ਲਓ ਵੀ 80,000 ਰੁਪਏ ਦੋਸਤੋ ਡਿਮਾਂਡ ਆ ਇਹਦੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਤੁਸੀਂ ਬਾਈ ਨਗਰਾਂ ਟਿਕਾ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। 2 ਨੰਬਰ ਬਾਈ ਦੱਸ ਦਗੇ ਬਾਈ।
2 ਨੰਬਰ ਬਾਈ, ਦੁੱਧ 12 ਕਿਲੋ ਦੀ ਗਰੰਟੀ ਹੈ, 75,000 ਰੁਪਈਆ ਰੇਟ।
ਠੀਕ ਆ, ਠੀਕ ਆ। ਸੂਈ ਆ ਕਿ ਸੂਣ ਵਾਲੀ ਆ?
ਹਾਂ, ਵਿਖਾਈ ਖੋਲ ਕੇ ਪੁੱਤ। ਸੂਣ ਵਾਲੀ ਆ ਬਾਈ, ਇੱਕ ਹਫ਼ਤਾ ਰਹਿ ਗਿਆ।
ਠੀਕ ਆ ਜੀ।
ਹਾਂ,
ਕਿਹੜਾ ਸੂਆ ਸੂਗੀ ਬਾਈ ਇਹ?
ਇਹ ਬਾਈ ਹੁਣ ਤੀਜਾ ਸੂਆ ਸੂੰਦੀ ਹੈ, ਦੋ ਸੂਏ ਸੂਰੀ ਹੈ।
ਠੀਕ ਆ ਜੀ, ਠੀਕ ਆ, ਇੱਕ ਹਫ਼ਤਾ ਰਹਿ ਗਿਆ।
ਹਾਂ, ਗਰੰਟੀ ਐ, ਮੈਂ ਤੈਨੂੰ ਕਹੀ ਜਾਵਾਂ।
ਠੀਕ ਆ, ਲਓ ਵੀ ਦੋਸਤੋ, ਵਜਨ ਬਹੁਤ ਆ, ਕੱਦ ਬੈਠ ਚੰਗਾ ਵਾ, ਥਣਾ ਦਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਹੈਗੀ।
ਥੱਲਿਓਂ ਯਾਰ ਲੈ ਲਵਾਂ
ਮੁੱਲ ਇਹਦਾ 75,000 ਰੁਪਈਆ ਵਾ। ਥਣਾ ਸਾਈਜ਼ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ। ਮੋੜ ਲਾ ਵੀ, ਲੈ ਚੱਲ। ਮੂੰਹ ਮੱਥੇ ਦੀ ਵੀ ਸੋਹਣੀ ਆ ਗਈ, ਵਜਨ ਵੁਜਨ ਠੀਕ ਆ, ਕੱਦ ਬੈੱਡ ਵੀ ਠੀਕ ਆ, ਮੀਡੀਅਮ ਕੱਦ ਕਾਠ ਚ ਆ ਗਈ, ਕਿਉਂਕਿ ਬਾਹਲਾ ਵੱਡਾ ਨਹੀਂ ਗਾ, ਯਾਨੀ ਮੀਡੀਅਮ ਕੱਦ ਕਾਠ ਦੇ ਵਿੱਚ ਆ ਗਈ। ਹਾਂ, ਵਜਨ ਵਜਨ ਬਹੁਤ ਆ ਝੋਟੀ ਦੇ ਵਿੱਚ, ਦੁੱਧ ਦੇਗੀ 12 ਕਿੱਲੋ ਬਾਈ ਇਹਦਾ। ਜੇ ਲੇਵੇ ਵਾਲੀ 12 ਕਿੱਲੋ ਨਹੀਂ ਦਿੰਦੀ ਤਾਂ ਫਿਰ ਦੇਣਾ ਵੀ ਕਿਹਨੇ ਹੈਗਾ? 12 ਕਿੱਲੋ ਤਾਂ ਜਾਇਜ਼ ਹੀ ਆ। ਥੱਲੇ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਥਣ ਆਗਾ, ਦੇਖ ਸਕਦੇ ਹੋ।
ਪੋਲੀ ਧਾਰ ਆ ਜਮਾਂ।
ਧਾਰ ਬਹੁਤ ਥਣ ਮੋਟਾ, ਧਾਰ ਪੁੱਲ ਗਈ ਹੋਊਗੀ ਇਹਦੀ।
ਹਾਂ,
1000 ਹਫ਼ਤਾ ਲਿਆ, ਇੱਕ ਹਫ਼ਤਾ ਬਹੁਤ ਸੋਹਣਾ ਹਵਾਨਾ ਹੋਰ ਤਿਆਰ ਕਰਨਾ ਇਹਨੇ। ਮੁੱਲ ਇਹਦਾ 75,000 ਰੁਪਈਆ।
ਗਾਈਆਂ ਵਾਲਾ ਲੇਵਾ ਹੈ। ਹਾਂ, ਨਾ ਜਾਣੀ
ਹਾਂ ਨਹੀਂ ਆ, ਐਚ ਐਫ ਵਹਿੜਾ ਵਰਗਾ ਹਵਾਨਾ ਤੁਸੀਂ ਦੇਖ ਸਕਦੇ ਹੋ। ਹਜੇ ਹਵਾਨਾ ਨੇ ਹੋਰ ਇੱਕ ਹਫ਼ਤੇ ਤੱਕ ਭਰ ਲੈਣਾ ਫੁੱਲ ਇਹਨੇ। ਬਾਕੀ ਜਿਹਦੇ ਸੰਸਲੀ ਪਰਖ ਤੁਸੀਂ ਆ ਕੇ ਕੋਲੇ ਆ ਕੇ ਕਰਨੀ ਹੈਗੀ ਆਪਦੀ, ਜਿਉਂਦੇ ਮੰਗਾਉਂਦੇ ਆ, ਤੁਹਾਡੀ ਮਰਜ਼ੀ ਆ।
ਆਈ ਬਈ
ਬਾਕੀ ਬਈ ਕਾਕਾ ਇਮਾਨਦਾਰੀ ਤੁਹਾਨੂੰ ਪਤਾ ਹੀ ਆ ਵੀ ਨੇਟਰੀ ਚ ਪਸ਼ੂ ਨੇ ਸੇਲ ਹੋ ਕੇ ਜਾਂਦੇ ਆਗੇ। ਹੁਣ ਸਾਰਾ ਕਾਰੋਬਾਰ ਖੜਾ ਵੋਟਾਂ ਕਰਕੇ, ਪਰ ਫਿਰ ਵੀ ਕਾਕੇ ਬਰਾੜ ਦਾ ਮਾਲ ਵਿਕੀ ਜਾਂਦਾ। ਬਾਕੀ ਇਹ ਫਰਸ਼ ਲੱਗੀ ਜਾਂਦੀ ਹੈਗੀ, ਇਹ ਫਰਸ਼ ਦਾ ਕੰਮ ਨਿਬੜਿਆ ਨਹੀਂਗਾ ਬਾਈ ਦਾ ਵੀ।
ਇਹਦੇ ਬਾਰੇ ਦੱਸ ਦਈਏ ਜੀ, 3 ਨੰਬਰ ਬਾਰੇ।
ਇਹਦੇ ਬਾਰੇ ਡਿਟੇਲ ਜਿਵੇਂ ਪਹਿਲਣ ਵੱਛੀ ਆ ਇਹ।
ਠੀਕ ਆ ਜੀ।
ਹਾਂ, ਦੁੱਧ ਦਊਗੀ 12 ਲੀਟਰ ਗਾਰੰਟੀ ਦਾ।
ਸੂਣ ਵਾਲੀ ਆ ਕਿ ਸੂਣ ਵਾਲੀ ਆ?
ਆ ਲਓ ਜੀ, ਆ ਜਾਓ।
ਠੀਕ ਆ। ਕਿੰਨਾ ਟਾਈਮ ਲੈ ਜੂ?
ਹੈ ਆ ਪਿੱਛੇ ਆ ਵੇ ਥਣ,
ਠੀਕ ਆ। ਲਓ ਦੋਸਤੋ, ਵਾਲ ਢਿੱਲਾ ਬਹੁਤ ਪੰਜਾਂਗੇ, ਹਫਤਾ ਲੈ ਜੂ।
ਇਹ ਜਿਹੜੇ ਹਫਤਾ ਲੈ ਜੂਗੀ। ਹਾਂ ਲੈ ਲੈ,
ਠੀਕ ਆ। ਤੇ ਦੋਸਤੋ, ਸਾਰੀਆਂ ਸਣਾ ਸਾਈਜ਼ ਚੈੱਕ ਕਰੋ ਪਹਿਲਾਂ ਤੁਸੀਂ।
ਜਿਵੇਂ ਮਰਜ਼ੀ ਪੀੜੀ ਡਾਹ ਕੇ ਪਹਿਲਣ ਵੱਛੀ ਆ, ਜਿਵੇਂ ਮਰਜ਼ੀ ਬੁੜੀਆਂ।
ਠੀਕ ਆ ਜੀ।
ਹਾਂ ਲਓ ਜੀ, ਲੈ ਪਹਿਲਣ ਵੱਛੀ ਆ, ਦੁੱਧ ਦੇਊਗੀ 12-13 ਕਿਲੋ।
ਠੀਕ ਆ। ਲੈ ਵੀ ਦੋਸਤੋ, ਪਹਿਲਣ ਵੱਛੀ ਆ ਗਈ, ਪੂਰਾ ਹੱਥ ਜਿਵੇਂ ਮਰਜ਼ੀ ਫੇਰੀ ਚੱਲੋ ਤੁਸੀਂ, ਦੁੱਧ ਦੇ ਦੂਗੀ 12-13 ਕਿਲੋ। ਮੀਡੀਅਮ ਕੱਦ ਕਾਠ ਚ ਆ, ਪ੍ਰਿੰਟ ਪੁੰਟ ਬਹੁਤ ਸੋਹਣਾ ਵੱਛੀ ਦੇਖ ਸਕਦੇ ਹੋ ਤੁਸੀਂ।
ਪ੍ਰਿੰਟ ਯਾਰ ਨਵਾਉਣ ਨਾਲ ਗਿਆ, ਫਰਸ਼ ਲੱਗੀ ਨਹੀਂ ਹੁਣ ਚਮਕਾ ਦਿੰਦੇ ਸੀ ਲੋਕਾਂ ਨੇ।
ਹਾਂ, ਬੋਦੀ ਵਾਲੀ ਵਹਿੜ ਆ, ਕੋਈ ਜੀ ਫੇਸ ਕੁਆਲਿਟੀ ਬਹੁਤ ਚੰਗੀ ਆ ਗਈ। ਥਣਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਵਾ। ਦੋਸਤੋ, ਇਹ ਤੋਰਨੀ ਨਹੀਂ ਆਪਾਂ ਕਿਉਂਕਿ ਸਾਹਮਣੇ ਫਰਸ਼ ਲੱਗੀ ਜਾਂਦੇ, ਟਰੋੜੇ ਪਏ ਆ ਬਾਹਲੇ, ਪਸ਼ੂ ਕੇ ਤਿਲਕ ਜਾਂਦਾ ਵਾ ਕੋਈ।
ਮੈਂ ਕੀ ਗਿਆ
ਬਾਕੀ ਮੁੱਲ ਇਹਦਾ
ਆ ਵੇਖੋ,
ਠੀਕ ਆ।
ਹੱਥੋਂ ਸਿਰ ਲਾਉਂਦੀ ਹੁੰਦੀ ਹੈ।
ਠੀਕ ਆ।
ਮੁੱਲ ਦਾ 30,000 ਰੁਪਏ ਦੀ ਹਾਂ ਨਾ ਚੱਕਾ 30 ਦੀਆਂ ਮੈਨੂੰ ਦੇ ਦੇਣਾ।
ਠੀਕ ਆ ਦੋਸਤੋ, ਜਮਾ ਜਾਇਜ਼ ਡਿਮਾਂਡ ਆ 30,000 ਰੁਪਈਆ ਤੇ ਜਾਂ ਬਾਈ 30 ਦੀਆਂ ਮੈਨੂੰ ਦੇ ਦਿਓ ਇਹੋ ਜਿਹੀਆਂ।
ਹਾਂ,
ਲਓ ਵੀ ਦੋਸਤੋ, ਕਾਕੇ ਬਰਾੜ ਕੋਲ ਇਹ ਭਾਅ ਮਿਲਦੇ ਹੈਗੇ, ਨਹੀਂ ਤਾਂ ਤੋਕੜ ਦਾ 40,000 ਮੰਗ ਲੈਂਦਾ ਵਾ।
ਜਦੋਂ ਮੇਰਾ ਭੈਣ ਭਰਾ ਕਿਸੇ ਨੇ ਵੇਚਣੇ ਹੁੰਦੇ ਆ, ਕੋਈ ਤੋਕੜ ਗੱਭਣ ਮੈਂ ਹੋਵੇ, ਸੱਜਰ ਹੋਵੇ, ਹੋਵੇ ਭਾਅ ਵਾਲੀ ਮਾਤਰਾ, ਮੁੱਲ ਤਾਂ ਹੈਗਾ ਤੂੰ 40,000 ਦੀ ਮੰਗ ਲੈਣਾ, ਕਰੋੜ ਆ, ਇਹ ਨਹੀਂ ਗੱਲਾਂ ਹੁੰਦੀਆਂ।
ਠੀਕ ਆ ਜੀ। ਠੀਕ ਆ।
ਉਹ ਤਾਂ ਜਿਹੜੀ ਮਾਰਕੀਟ ਚੀਜ਼ ਮਤਲਬ ਮੁੱਲ ਉਹਦਾ ਮਾਰਕੀਟ ਹੀ ਵਿਕਣੀ ਹੈ।
ਠੀਕ ਆ। ਠੀਕ ਆ। ਲਓ ਦੋਸਤੋ, ਬਾਈ ਕਹਿੰਦਾ ਜੇ ਕੋਈ ਪਸ਼ੂ ਵੇਚਣਾ ਹੁੰਦਾ ਕਿਸੇ ਨੇ, ਨੰਬਰ ਤੁਹਾਨੂੰ ਪਤਾ ਹੀ 98147 ਤੇ 28931, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਠੀਕ ਹੈ ਜੀ।
ਪਸ਼ੂ ਹੋਵੇ ਭਾਅ ਵਾਲਾ, ਕੋਈ ਸੱਜਰ ਸੂਈ ਮੱਝ ਗਾਂ ਜਾਂ ਕੋਈ ਵਿਆਹ ਤੋਕੜ ਗੱਭਣ ਹੋਵੇ ਜਾਂ ਕੋਈ ਮੱਝ ਤੋਕੜ ਗੱਭਣ, ਬਾਈ ਨਾਲ ਸੰਪਰਕ ਕਰ ਲਿਆ ਕਰੋ। ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਣਾ ਵਾ।
ਅੱਛਾ ਹੋਰ
ਬਾਕੀ ਜਿਹਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ। ਪ੍ਰਿੰਟ ਪੁੰਟ ਬਹੁਤ ਸੋਹਣਾ ਵੱਛੀ ਦਾ, ਤੁਸੀਂ ਦੇਖ ਸਕਦੇ ਹੋ। ਥਣ ਬਹੁਤ ਸੋਹਣਾ ਤਿਆਰ ਕਰੂਗੀ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਗੁਲਾਬੀ ਥਣ ਹੈਗਾ। ਮੁੱਲ ਸਿਰਫ 30,000 ਰੁਪਏ ਦਾ ਪਾ ਦੂਗੀ 12-13 ਕਿਲੋ। ਰੁੱਤ ਵੀ ਚੰਗੀ ਆ ਗਈ, ਠੰਡ ਹੋ ਚੱਲੀ ਬਸ, ਜਿੰਨੀ ਖਰਾਬ ਵਾਲਾ ਤਾਂ ਦੋਨਾਂ ਲੈ ਲਓਗੇ ਤੁਸੀਂ ਇਹ ਤੋਂ।
ਮਾਂ ਕਾਕਾ ਆ ਚੱਕ
ਇਹ ਵੀ ਗੱਭਣ ਆ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਤਿੰਨ ਨਾਗ ਸੇਲ ਸੀਗੇ, ਤਿੰਨਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਲੈ ਤੀ ਆ ਗਈ। ਬਾਕੀ ਜਿਹਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਪਹਿਲੇ ਨੰਬਰ ਤੇ ਪਹਿਲਾ ਸੂਆ ਝੋਟੀ, ਮੁੱਲ 80,000 ਰੁਪਏ ਦਾ ਪਾ ਦੂਗੀ 10 ਕਿਲੋ। 2 ਨੰਬਰ ਤੇ ਤੀਜਾ ਸੂਆ, ਮੁੱਲ ਦਾ 75,000 ਰੁਪਏ ਦਾ 12 ਕਿਲੋ ਪਾ ਦੂਗੀ।
ਆ ਲੈ ਜਾ ਕੇ ਥੱਬੇ ਜਿੱਦਾਂ ਦੇ ਇੱਕ ਝੋਟੀ ਐ 80,000 ਦੀ।
ਇੱਕ ਹਫ਼ਤੇ ਦੀ ਇਹ ਕੱਚੀ ਹੈਗੀ, ਜਿਹਦੇ ਪਸੰਦ ਆਈ ਉਹ ਬਾਈ ਤੋਂ ਲੈ ਸਕਦੇ ਹੋ। ਪ੍ਰੋਪਰ ਜਾਣਕਾਰੀ ਬਾਕੀ ਦਿੱਤੀ ਹੋਈ ਵੀਡੀਓ ਦੇ ਵਿੱਚ ਆਪਣੀ। ਬਾਕੀ ਫੋਨ ਤੇ ਵੀ ਗੱਲਬਾਤ ਕਰਦੇ, ਇੱਕ ਹਫ਼ਤਾ ਲੈਂਦੀ ਹੈਗੀ। ਪ੍ਰਿੰਟ ਪੁੰਟ ਸੋਹਣਾ ਵੱਛੀ ਦਾ, ਜਾਤ ਕੁਆਲਿਟੀ ਚੰਗੀ ਹੈਗੀ। ਮੁੱਲ ਸਿਰਫ 30,000 ਰੁਪਈਆ, ਇੱਕ ਹਫ਼ਤੇ ਦੀ ਕੱਚੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।